ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਕਿਸ ਤਰ੍ਹਾਂ ਦੇ ਲੰਗਰ ਲਗਾਏ ਗਏ?
ਮੈਡਮ, ਉਹਨਾਂ ਦੀ ਵੱਡੇ ਬਾਬਾ ਦੀਪ ਸਿੰਘ ਜੀ ਦੇ ਆਸ਼ੀਰਵਾਦ ਦੇ ਨਾਲ ਹੀ ਹਰ ਸਾਲ ਲੰਗਰ ਲਾਈਦਾ ਹੈਗਾ। ਔਰ ਮੈਂ ਬਲਕਿ ਇਹ ਮੇਰੇ ਸਾਥੀ ਲੱਗੇ ਜਿਹੜੇ ਹੀ ਅਸੀਂ ਇਕੱਠੇ ਇੱਥੇ ਲੰਗਰ ਲਾਉਂਦੇ ਆ, ਲੰਗਰ ਦਾ ਪ੍ਰੋਗਰਾਮ ਬਣਾਈਦਾ ਹੈਗਾ। ਮੈਂ ਆਪ ਦਿੱਲੀ ਤੋਂ ਆਇਆ ਐਂਡ you will see ਕਿ ਅਸੀਂ ਸਾਰਾ ਲੰਗਰ ਦਾ ਪ੍ਰਬੰਧ ਆਪ ਕਰਨੇ ਹੈਗੇ ਆ। Will manage on our own ਔਰ ਅਸੀਂ ਆਪ ਹੱਥੀਂ ਸੇਵਾ ਕਰਕੇ ਔਰ ਬਾਬਾ ਜੀ ਦੇ ਚਰਨਾਂ 'ਚ ਆਪਣੀ ਤਰਫ ਤੋਂ ਜੋ ਹੋ ਸਕੀਦਾ ਹੈ, ਉਹ ਉਹਨਾਂ ਵੱਲ ਆਪਣੀ ਤਰਫੋਂ ਛੋਟੀ ਜਿਹੀ ਭੇਟਾ ਉਹਨਾਂ ਨੂੰ ਦੇਈਦਾ ਹੈ ਤੇ ਸਾਧ ਸੰਗਤ ਦੀ ਸੇਵਾ ਕਰਨ ਦਾ ਐਸੀ ਤਰੀਕੇ ਸਾਨੂੰ ਮੌਕਾ ਮਿਲ ਜਾਂਦਾ ਹੈਗਾ।
ਕਿੰਨੇ ਸਾਲ ਤੋਂ ਸੇਵਾ ਨਿਭਾ ਰਹੇ ਹੋ ਤੇ ਕਿਹੜੇ ਕਿਹੜੇ ਲੰਗਰ ਲਗਾਏ ਗਏ?
ਮੈਮ, ਤੁਸੀਂ ਦੇਖੋਗੇ ਕਿ ਅੱਜ ਜਿਹੜਾ ਹੈਗਾ ਹੀ ਇਹ ਬ੍ਰੈਡ ਪਕੌੜੇ ਤੇ ਖਾਲੀ ਪਕੌੜਿਆਂ ਦੇ, ਇਹ ਸੰਤਰਾ, ਕਿੰਨੂ, ਚਿਪਸ, ਪੇਸਟਰੀਆਂ, ਜੋ ਹੋ ਸਕੀਦਾ, ਜੋ ਬਾਬਾ ਜੀ ਹੁਕਮ ਕਰਨ ਤੇ ਉਹਨਾਂ ਦਾ ਹੀ ਪਨੀਰ ਭੁਰਜੀ ਹੋ ਗਈ, ਉਹੀ ਉਹ ਲੰਗਰ 'ਚ ਜਿਹੜੀ ਬਾਬਾ ਜੀ ਹੁਕਮ ਕਰਨ ਉਸੇ ਤਰੀਕੇ ਲਾ ਦਈਦਾ ਹੈਗਾ।
ਹਾਂਜੀ ਸਰ, ਹਾਂਜੀ ਸਰ, ਕੀ ਕਹਿਣਾ ਚਾਹੋਗੇ? ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ।
ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਹਰ ਸਾਲ ਲੰਗਰ ਲਗਾਈਦਾ ਹੈ ਔਰ ਬਹੁਤ ਬਾਬਾ ਜੀ ਕਿਰਪਾ ਸਾਡੇ ਤੇ, ਭਰਪੂਰ ਕਿਰਪਾ ਹੈ। ਨਿੰਜਾ ਹੋਟਲ ਤੋਂ ਇਹ ਬੰਦੇ, ਇੱਕ ਪਾਰਟੀ ਹੈ ਸਾਡੀ, ਉਹ ਪਾਰਟੀ ਸਹੀ ਲੰਗਰ ਲਗਾਉਂਦੀ ਹੈ।
ਕਿਹੜੇ ਕਿਹੜੇ ਲੰਗਰ ਲਗਾਏ ਗਏ ਨੇ ਔਰ ਕਿੰਨੀ ਦੇਰ ਤੱਕ ਇਹ ਲੰਗਰ ਚੱਲਣਗੇ?
ਇਹ ਰਾਤ ਤੱਕ ਲੰਗਰ ਚੱਲੇਗਾ ਜੀ, ਸ਼ਾਮ ਤੱਕ, ਜਦੋਂ ਤੱਕ ਨਗਰ ਕੀਰਤਨ ਚੱਲੇਗਾ, ਜਦੋਂ ਤੱਕ ਬਾਬਾ ਜੀ ਹੁਕਮ ਹੋਏਗਾ ਚੱਲੇਗਾ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਤੁਹਾਡੇ ਵੱਲੋਂ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬਾਬਾ ਦੀਪ ਸਿੰਘ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅਸੀਂ ਪਿਛਲੇ 8 ਸਾਲ ਤੋਂ ਇੱਥੇ ਲੰਗਰ ਦੀ ਸੇਵਾ ਕਰਦੇ ਪਏ ਹਾਂ ਜੀ। ਅਸੀਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਥੇ ਹਰ ਸਾਲ ਸ਼ਹੀਦੀ ਦਿਹਾੜੇ ਤੇ, ਜਨਮ ਦਿਹਾੜੇ ਤੇ ਲੰਗਰ ਲਾਉਂਦੇ ਹਾਂ ਜੀ। ਕਿੰਨੂਆਂ ਦਾ ਲੰਗਰ ਹੁੰਦਾ, ਪਨੀਰ ਭੁਰਜੀ ਹੁੰਦੀ ਹੈ, ਚਿਪਸ ਹੁੰਦੇ ਆ, ਬ੍ਰੈਡ ਪਕੌੜਾ, ਮਿਕਸ ਪਕੌੜਾ, ਜੋ ਵਾਹਿਗੁਰੂ ਦਾ ਹੁਕਮ ਹੋਵੇ ਉਸ ਹਿਸਾਬ ਨਾਲ ਅਸੀਂ ਲੰਗਰ ਲਾ ਦਿੰਦੇ ਹਾਂ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਜਨਮ ਦਿਹਾੜੇ ਦੇ ਸੰਬੰਧ 'ਚ ਲੰਗਰ ਲਗਾਏ ਗਏ ਨੇ। ਅਟੂਟ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਲੱਗਦਾ ਹਰ ਸਾਲ ਦੀ ਤਰ੍ਹਾਂ। ਬਾਬਾ ਜੀ ਦੀ ਬੜੀ ਕਿਰਪਾ ਹੈ। ਭੰਡਾਰੇ ਭਰੇ ਆ, ਭੰਡਾਰੇ ਚੱਲੀ ਜਾਣੇ ਸ਼ਾਮ ਤੱਕ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਬੇਅੰਤ ਕਿਰਪਾ ਹੈ। ਬੜੀ ਬੜੀ ਦੂਰ ਤੋਂ ਸੰਗਤਾਂ ਆਈਆਂ, ਕੋਈ ਦਿੱਲੀ ਤੋਂ ਆਏ ਨੇ, ਕੋਈ ਰਿਸ਼ੀਕੇਸ਼ ਤੋਂ ਆ ਰਹੇ ਨੇ। ਬਾਬਾ ਜੀ ਦੀ ਕਿਰਪਾ ਨਾਲ ਲੰਗਰ ਚੱਲਦੇ ਰਹਿਣੇ ਨੇ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕਿਹੜੇ ਲੰਗਰ ਲਗਾਏ ਗਏ?
ਕੀਨੂ ਲੱਗ ਰਿਹਾ, ਪਨੀਰ ਭੁਰਜੀ ਦੀ ਲੱਗ ਰਹੀ ਹੈ, ਬ੍ਰੈਡ ਪਕੌੜਾ, ਮਿਕਸ ਪਕੌੜਾ, ਚਾਟ ਹੈ, ਨਾਲ ਹੋਰ ਵੀ ਜੋ ਸੰਗਤਾਂ ਸੰਯੋਗ ਹੋਏਗਾ ਆਪਾਂ ਵਰਤਾਵਾਂਗੇ।
ਅੱਜ ਸਾਰਾ ਦਿਨ ਚੱਲਣਗੇ?
ਸਾਰਾ ਦਿਨ ਚੱਲਣਗੇ, ਕੱਲ ਵੀ ਚੱਲੇਗਾ, ਪਰਸੋਂ ਵੀ ਚੱਲੇਗਾ।
ਹੋਰ
ਹਾਂਜੀ।
ਕਿੰਨਾ ਕੁ ਉਤਸ਼ਾਹ ਰਹਿੰਦਾ ਇਸ ਦਿਨ ਦਾ?
ਬੜਾ ਉਤਸ਼ਾਹ ਹੀ ਸੰਗਤਾਂ 'ਚ। ਹਰ ਸਾਲ ਡਿੱਕੀ ਦਾ ਦਿਨ, ਬਾਬਾ ਜੀ ਦਾ ਸ਼ਹੀਦੀ ਦਿਹਾੜਾ, ਜਨਮ ਦਿਹਾੜਾ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਬੜਾ ਸ਼ੌਂਕ ਹੈ ਸੰਗਤ ਨੂੰ ਲੰਗਰ ਦੀ ਸੇਵਾ ਕਰਨ ਦਾ। ਬੜੀ ਬੜੀ ਦੂਰ ਤੋਂ ਸੰਗਤਾਂ ਆਉਂਦੀਆਂ ਲੰਗਰ ਦੀ ਸਪੈਸ਼ਲ ਸੇਵਾ ਵਾਸਤੇ। ਬਾਬਾ ਜੀ ਹਾਜ਼ਰ ਨਾਜ਼ਰ ਬੈਠੇ ਨੇ, ਹਰ ਐਤਵਾਰ ਚੁਪਹਿਰਾ ਚੱਲਦਾ ਹੈ। ਤੁਸੀਂ ਮਨੋਂ ਮੰਗੋ, ਹਰ ਚੀਜ਼ ਮਿਲਦੀ ਹੈ ਬਾਬਾ ਜੀ ਦੇ ਦਰ ਤੇ। ਖਾਲੀ ਝੋਲੀਆਂ ਲੈ ਕੇ।